ਜਿਉਂ ਜਿਉਂ ਸਾਡੀ ਸੋਚ ਬਦਲਦੀ, ਅਸੀਂ ਸਭ ਕੁਝ ਬਦਲਣ ਦਾ ਯਤਨ ਕਰਦੇ। ਬੰਦਾ ਦੁਖੀ ਹੀ ਤਾਂ ਹੁੰਦਾ ਹੈ ਜਦੋਂ ਸਮੇਂ ਨਾਲ ਨਹੀਂ ਚੱਲਦਾ, ਜਦੋਂ ਸਮੇਂ ਨੂੰ ਆਪਣੇ ਨਾਲ ਚਲਾਉਣ ਦਾ ਯਤਨ ਕਰਦਾ ਬੰਦਾ ਫਿਰ ਦੁਖੀ ਹੁੰਦਾ। ਉਹ ਚੱਲਦਾ ਹੈ ਨਹੀਂ ਸਮਾਂ, ਬੰਦਾ ਦੁਖੀ ਹੁੰਦਾ ਹੈ। ਦੁੱਖਾਂ ਦਾ ਕਾਰਨ ਹੀ ਹੈ, ਦੁੱਖਾਂ ਦਾ ਮੂਲ ਮੁੱਢ ਹੀ ਇਹ ਹੈਗਾ ਕਿ ਇਹ ਸਮੇਂ ਨੂੰ ਆਪਣੇ ਨਾਲ ਚਲਾਉਣਾ ਚਾਹੁੰਦਾ ਹੈ, ਸਮੇਂ ਨਾਲ ਚੱਲਣਾ, ਸਮੇਂ ਨੂੰ ਬਦਲਣਾ ਚਾਹੁੰਦਾ, ਸਮੇਂ ਨਾਲ ਆਪ ਨਹੀਂ ਬਦਲਦਾ। ਇਹ ਸਮੇਂ ਨਾਲ ਆਪ ਨਹੀਂ ਬਦਲਦਾ, ਸਮੇਂ ਨੂੰ ਬਦਲਣਾ ਚਾਹੁੰਦਾ। ਜੇ ਗੁਰੂ ਨੇ ਸਾਨੂੰ ਇਹ ਬਚਨ ਕੀਤਾ ਕਿ ਅੰਮ੍ਰਿਤ ਵੇਲੇ ਉੱਠਿਆ ਕਰ, ਭਾਈ ਉੱਠਦਾ ਨਹੀਂ ਵਿਚਾਰਾ। ਇਹ ਕਹਿੰਦਾ ਜੀ ਜਿਵੇਂ ਮੇਰੀ ਮਰਜ਼ੀ ਹੈ ਉਤਨਾ ਸਮਾਂ ਚੱਲੋ, ਉੱਠਦਾ ਨਹੀਂ ਵਿਚਾਰਾ। ਗੁਰੂ ਕਹਿੰਦਾ ਕਿ ਅੰਮ੍ਰਿਤ ਵੇਲੇ ਨੂੰ ਸਾਂਭਿਆ ਕਰੋ, ਉੱਠਦਾ ਨਹੀਂ ਵਿਚਾਰਾ। ਤੇ ਜਦੋਂ ਸਮੇਂ ਦੇ ਮੁਤਾਬਕ ਨਹੀਂ ਚੱਲਦਾ, ਆਪਣੀ ਚਾਲ ਸਮਾਂ ਚੱਲਦਾ ਰਹਿੰਦਾ ਹੈ, ਫਿਰ ਬੰਦਾ ਦੁਖੀ ਹੁੰਦਾ ਹੈ। ਬੰਦਾ ਕਹਿੰਦਾ ਜੀ ਸਮਾਂ ਲੰਘ ਗਿਆ, ਹੁਣ ਹੱਥ ਨਹੀਂ, ਹੁਣ ਸਮਾਂ ਲੰਘ ਗਿਆ। ਜਦੋਂ ਤੂੰ ਸਮੇਂ ਦੇ ਅਨੁਸਾਰ ਚੱਲੇਗਾ, ਸਮੇਂ ਦੇ ਨਾਲ ਚੱਲੇਗਾ, ਫਿਰ ਦੁਖੀ ਨਹੀਂ ਹੋਏਗਾ। ਜਦੋਂ ਤੂੰ ਸਮੇਂ ਤੋਂ ਉਲਟ ਚੱਲਦਾ ਹੈ ਜਾਂ ਸਮੇਂ ਨੂੰ ਆਪਣੇ ਮੁਤਾਬਕ ਚਲਾਉਣਾ, ਉਹ ਚੱਲਦਾ ਹੈ, ਫਿਰ ਤੂੰ ਦੁਖੀ ਹੁੰਦਾ ਹੈ। ਸਮੇਂ ਨਾਲ ਚੱਲਦਾ, ਜਦੋਂ ਸਮੇਂ ਨਾਲ ਚੱਲੇਗਾ ਫਿਰ ਦੁਖੀ ਨਹੀਂ ਹੋਏਗਾ। ਕੁਦਰਤ ਨਾਲ ਚੱਲੇਗਾ, ਸਮੇਂ ਨਾਲ ਚੱਲੇਗਾ, ਕੁਦਰਤ ਨਾਲ ਚੱਲੇਗਾ, ਕੁਦਰਤ ਨਾਲ ਚੱਲੇਗਾ, ਫਿਰ ਦੁਖੀ ਨਹੀਂ ਹੋਏਗਾ। ਦੁਖੀ ਹੀ ਅੱਜ ਅਸੀਂ ਇਸ ਕਰਕੇ ਹਾਂ, ਅਸੀਂ ਸਮੇਂ ਨੂੰ ਆਪਣੇ ਮੁਤਾਬਕ ਢਾਲਣਾ ਚਾਹੁੰਦੇ ਹਾਂ, ਸਮੇਂ ਦੇ ਮੁਤਾਬਕ ਇਹੀ ਕਰਦੇ ਹਾਂ। ਗੁਰਬਾਣੀ ਸਾਨੂੰ ਇਹ ਕਹਿੰਦੀ ਹੈ ਕਿ ਐ ਬੰਦੇ ਆਪਣੇ ਜੀਵਨ ਨੂੰ ਸਮੇਂ ਦੇ ਮੁਤਾਬਕ ਢਾਲਣਾ। ਜੇ ਅੰਮ੍ਰਿਤ ਵੇਲਾ ਅੰਮ੍ਰਿਤ ਵੇਲੇ ਸਾਂਭ ਚੱਲ ਆਨੰਦ ਨਾਮ ਜਪ ਨਿਸਵਾਸਰ ਆਰਾਧ ਕਾਰਾ ਤੁਝ ਨਾ ਵਿਆਪੀ ਨਾਨਕ ਮਿਟੇ ਉਪਾਧ। ਮਹਾਰਾਜ ਕਹਿੰਦੇ ਆਹ ਕਰਮ ਕਰ ਅੰਮ੍ਰਿਤ ਵੇਲੇ ਸਾਂਭ। ਪਰ ਇਹ ਤਾਂ ਵਿਚਾਰਾ ਹੁਣ ਅੱਧੀ ਅੱਧੀ ਰਾਤ ਤੱਕ ਆਪਣਾ ਫੋਨ ਦੇਖੀ ਜਾਂਦਾ ਹੈ। ਜਦੋਂ ਅੱਧੀ ਕੁ ਰਾਤ ਲੰਘ ਜਾਂਦੀ ਫਿਰ ਬੰਦਾ ਸੌਂਦਾ ਹੈ। ਗੱਦੀ ਨੇ ਵਿਚਾਰੇ ਨੇ ਸੌਣਾ ਹੀ ਇੰਨੀ ਲੇਟ ਹੈ, ਅੰਮ੍ਰਿਤ ਵੇਲਾ ਕਿੱਥੇ ਸੌਂਦਾ? ਨਹੀਂ ਸਾਂਭ ਸਕਦਾ। ਜਿਹੜਾ ਬੰਦਾ ਸਮੇਂ ਨਾਲ ਸੌਏਗਾ, ਸਮੇਂ ਨਾਲ ਉੱਠ ਖੜੇਗਾ, ਤੇ ਉਹ ਫਿਰ ਦੁਖੀ ਵੀ ਨਹੀਂ ਹੁੰਦਾ ਵਿਚਾਰਾ ਜਿਹੜਾ ਸਮੇਂ ਨਾਲ ਸੌਂਦਾ। ਜਿਹੜਾ ਬੰਦਾ ਆਪਣੇ ਆਪ ਨੂੰ ਸਮੇਂ ਨਾਲ ਤੋਰਦਾ ਦੁਖੀ ਨਹੀਂ ਹੈ। ਜਿਹੜਾ ਕਹਿੰਦਾ ਸਮਾਂ ਮੇਰੇ ਮੁਤਾਬਕ ਚੱਲੇ, ਸਮਾਂ ਚੱਲਦਾ ਨਹੀਂ, ਸਮਾਂ ਤਾਂ ਆਪਣੀ ਚਾਲ ਚੱਲਦਾ, ਤੇ ਫਿਰ ਬੰਦਾ ਦੁਖੀ ਹੁੰਦਾ।